ਬਾਅਦ ਦੁਪਹਿਰ ਰੁੜਕਾ ਕਲਾਂ ਤੋਂ ਬੀੜ ਬੰਸੀਆ ਰੋਡ ਤੇ ਇੱਕ ਲਾਸ਼ ਬਰਾਮਦ ਹੋਈ ਹੈ, ਜਿਸ ਦੀ ਪਹਿਚਾਣ ਰਮੇਸ਼ ਲਾਲ ਪੁੱਤਰ ਸਾਧੂ ਰਾਮ, ਉਮਰ ਕਰੀਬ ਪੈਂਹਠ ਸਾਲ, ਵਾਸੀ ਬੀੜ ਬੰਸੀਆਂ ਵਜੋਂ ਹੋਈ ਹੈ। ਸੂਚਨਾ ਮਿਲਦੇ ਸਾਰ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਅਤੇ ਘਟਨਾ ਸਥਾਨ ਦਾ ਮੁਆਇਨਾ ਕੀਤਾ। ਉਪਰੰਤ ਐਸਐਚਓ ਗੁਰਾਇਆ ਵੀ ਮੌਕੇ ਤੇ ਪਹੁੰਚੇ। ਇਸ ਬਾਬਤ ਜਾਣਕਾਰੀ ਨੂੰ ਸਾਂਝੇ ਕਰਦੇ ਹੋਏ ਪੁਲਿਸ ਨੇ ਦੱਸਿਆ ਕਿ ਮ੍ਰਿਤਕ ਰੁੜਕਾ ਕਲਾਂ ਤੋਂ ਆਪਣੇ ਪਿੰਡ ਬੀੜ ਬੰਸੀਆਂ ਵੱਲ ਆਪਣੀ ਸਾਈਕਲ ਤੇ ਆ ਰਿਹਾ ਸੀ। ਰੁੜਕਾ ਕਲਾਂ ਤੋਂ ਨਿਕਲਦੇ ਸਾਰ ਹੀ ਉਹ ਖੱਬੇ ਹੱਥ ਝੋਨੇ ਦੇ ਖੇਤ ਵਿੱਚ ਮੂੰਹ ਭਾਰ ਡਿੱਗ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਸੰਭਾਵਨਾ ਜਤਾਈ ਜਾ ਰਹੀ ਹੈ ਕਿ ਉਸ ਨੂੰ ਹਾਰਟ ਅਟੈਕ ਜਾਂ ਫਿਰ ਗਰਮੀ ਦੇ ਕਾਰਨ ਡਿੱਗਣ ਨਾਲ ਮੌਤ ਹੋ ਗਈ ਹੈ। ਮੌਕੇ ਤੇ ਪਹੁੰਚੇ ਸਰਪੰਚ ਅਵਤਾਰ ਸਿੰਘ ਬਾਸੀ ਨੇ ਕੀ ਦੱਸਿਆ, ਆਓ ਸੁਣੋ।
ਸਾਨੂੰ ਜੀ ਥੋੜਾ ਚਿਰ ਪਹਿਲਾਂ ਇੱਕ ਸੂਚਨਾ ਮਿਲੀ ਸੀ ਬਈ ਰੁੜਕਾ ਕਲਾਂ ਤੋਂ ਬੀੜ ਬੰਸੀਆਂ ਨੂੰ ਰੋਡ ਜਾਂਦੇ ਤੇ ਇੱਕ ਡੈੱਡ ਬੋਡੀ ਮਿਲੀ ਆ ਤੇ ਅਸੀਂ ਮੌਕੇ ਤੇ ਪੁੱਜੇ ਆ। ਮੌਕੇ ਤੇ ਪੁੱਜੇ ਆ ਤੇ ਬੀੜ ਬੰਸੀਆਂ ਦੇ ਅ, ਸਰਪੰਚ ਜੀ ਅਵਤਾਰ ਸਿੰਘ ਜੀ ਤੇ ਹੋਰ ਉਹਨਾਂ ਨਾਲ ਮੋਹਤਬਰ ਵਿਅਕਤੀ ਹਾਜ਼ਰ ਮਿਲੇ ਆ, ਜਿਨ੍ਹਾਂ ਨੇ ਦੱਸਿਆ ਵੀ ਇਹ ਡੈੱਡ ਬੋਡੀ ਜਿਹੜੀ ਸਾਡੇ ਪਿੰਡ ਬੀੜ ਬੰਸੀਆਂ ਦੀ ਆ, ਰੇਸ਼ਮ ਲਾਲ ਪੁੱਤਰ ਸਾਧੂ ਰਾਮ ਦੀ ਆ, ਜਿਹਦੀ ਉਮਰ ਕਰੀਬ ਪੈਂਹਠ ਸਾਲ ਹੈ। ਇਹ ਡੈੱਡ ਬੋਡੀ ਇਹਦੀ ਗਰਮ ਗਰਮੀ ਕਰਕੇ ਤੇ ਸਾਈਕਲ ਦੇ ਉੱਤੇ ਡਿੱਗਣ ਨਾਲ ਝੋਨੇ ਵਿੱਚ ਤੇ ਮੂੰਹ ਭਾਰ ਡਿੱਗਣ ਨਾਲ ਇਹਦੀ ਜਿਹੜੀ ਡੈਥ ਅਟੈਕ ਹੋਣ ਕਰਕੇ ਇਹਦੀ ਮੌਤ ਹੋਈ ਹੈ ਜੀ। ਜੋ ਬੋਡੀ ਕਾਰਵਾਈ ਕਹਿੰਦੇ ਅਸੀਂ ਨਹੀਂ ਕੋਈ ਕਰਾਉਣੀ, ਇਸ ਲਈ ਇਹਨਾਂ ਨੂੰ ਬੋਡੀ ਨੂੰ ਜਿਹੜਾ ਵਾਰਸਾਂ ਦੇ ਹਵਾਲੇ ਕਰ ਦਿੱਤਾ ਗਿਆ।